ਮੈਂ ਭਾਜੀ ਦੋ ਹਜ਼ਾਰ ਛੇ ਦੇ ਵਿੱਚ ਕੀਤਾ ਸੀ ਸਟਾਰਟ nasha ਅਤੇ ਹੁਣ ਤੱਕ ਭਾਜੀ ਮੈਂ ਬਹੁਤ ਜ਼ਿਆਦਾ ਹੀ ਪੈਸੇ ਧੇਲੇ, ਪ੍ਰੋਪਰਟੀ ਵਗੈਰਾ, ਸੋਨਾ ਬੜਾ ਕੁਝ ਉਜਾੜ ਚੁੱਕਿਆ ਭਾਜੀ। ਮੇਰੇ ਘਰ ਦੇ ਜੇ ਘੱਟੋ ਘੱਟ ਵੀ ਸੱਠ ਪੈਂਹਠ ਲੱਖ ਰੁਪਈਆ ਪਿਆ ਸੀ, ਉਹ ਉਜਾੜਤਾ। ਮਾ ਮਕਾਨ ਮਕੂਨ ਸੀ, ਉਹ ਵੀ ਵੇਚ ਘੱਤੇ ਆ, ਮੇਰੇ ਨਾਂ ਹੀ ਸਾਰੇ, ਉਹ ਵੀ ਵੇਚ ਘੱਤੇ ਆ। ਅਤੇ ਹੁਣ ਰਹਿ ਗਿਆ ਦੋ ਤਿੰਨ ਰਹਿ ਗਈਆਂ। ਹੁਣ ਮਨ ਇਹੀ ਆਵਾਜ਼ ਦਿੰਦਾ ਕਿ ਜੇ ਉਹ ਵੀ ਵੇਚ ਦਿੱਤੇ ਤਾਂ ਫਿਰ ਤੂੰ ਸੜਕ 'ਤੇ ਆ ਜਾਏਗਾ। ਇੱਥੇ ਮੈਂ ਸੱਤ ਤਰੀਕ ਦਾ ਆਇਆ ਦਾ ਏ ਅਤੇ ਇੱਥੇ ਸਰ ਬਹੁਤ ਹੀ ਵਧੀਆ ਹੋ ਰਿਹਾ, ਬਹੁਤ ਹੀ ਮਤਲਬ ਕਿ ਬਹੁਤ ਵਧੀਆ ਟਰੀਟ ਕਰਦੇ ਆ। ਇੱਥੇ ਸਵੇਰੇ ਸੱਤ ਵਜੇ ਉੱਠਦੇ ਆ, ਰੋਟੀ ਵਗੈਰਾ, ਚਾਹ ਵਗੈਰਾ ਮਿਲਦੀ ਹੈ, ਪਹਿਲਾਂ ਚਾਹ ਮਿਲਦੀ ਹੈ। ਗਾੜੀ ਹੈ ਅੰਮ੍ਰਿਤਸਰ 'ਤੇ। ਸਰ, ਪੰਜਾਬ 'ਚ nasha ਖਤਮ ਕਦੇ ਨਹੀਂ ਹੋ ਸਕਦਾ। ਇਹ ਇਹ ਆਪਾਂ ਹੀ ਖਤਮ ਕਰਾਂਗੇ ਤਾਂ ਹੋ ਸਕਦਾ ਇਹ। ਜੇ ਆਪਾਂ ਖਤਮ ਨਹੀਂ ਕਰਾਂਗੇ ਤਾਂ ਫਿਰ ਕਦੀ ਨਹੀਂ ਹੋ ਸਕਦਾ ਇਹ। ਆਪਾਂ ਇੱਕ ਇੱਕ ਕਰਕੇ, ਜੇ ਮੈਂ ਖਤਮ ਕਰਾਂਗਾ, ਜੇ ਅੱਜ ਮੈਂ ਛੱਡਾਂਗਾ, ਕੱਲ੍ਹ ਨੂੰ ਮੇਰੇ ਵੱਲ ਵੇਖ ਕੇ ਹੋਰ ਕੋਈ ਆਊਗਾ, ਹੋਰ ਕੋਈ ਛੱਡੂਗਾ। ਜਿੰਨਾ ਮਰਜ਼ੀ ਕਰ ਲਓ nasha, ਇਹ ਕਦੀ ਵੀ ਤੁਹਾਡਾ ਢਿੱਡ ਨਹੀਂ ਭਰਨਾ ਏ। ਕੋਈ ਇਹ ਦੇਸੀ ਘਿਓ ਤਾਂ ਹੈ ਨਹੀਂ ਜਿਹੜਾ ਤੁਸੀਂ ਖਾ ਖਾ ਕੇ ਅਤੇ ਤਗੜੇ ਹੋਈ ਜਾਓਗੇ। ਜਿੰਨਾ ਕਰੀ ਜਾਓਗੇ, ਉਨਾ ਤੁਸੀਂ ਮੌਤ ਦੇ ਵਿੱਚ ਡਿੱਗੀ ਜਾਓਗੇ, ਖੂਹ ਦੇ ਵਿੱਚ।
ਅਠਾਰਾਂ ਸਾਲ ਦੀ ਉਮਰ ਤੋਂ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੌਜਵਾਨ ਨੇ ਨਸ਼ੇ ਦੇ ਵਿੱਚ ਲੱਖਾਂ ਰੁਪਏ ਉਡਾ ਦਿੱਤੇ, ਇੱਥੋਂ ਤੱਕ ਕਿ ਦੋ ਘਰ ਵੀ ਵੇਚ ਦਿੱਤੇ, ਮਾਪੇ ਵੀ ਮੁੱਕੇ, ਜਿਸ ਤੋਂ ਬਾਅਦ ਹੁਣ ਨੌਜਵਾਨ ਦੇ ਦਿਲ ਦੇ ਵਿੱਚ ਚੀਸ ਉੱਠੀ ਤੇ nasha ਛੱਡਣ ਦੇ ਲਈ nasha ਛੁਡਾਊ ਕੇਂਦਰ ਦੇ ਵਿੱਚ ਦਾਖਲ ਹੋ ਗਿਆ। ਦੱਸਦੀ ਕਿ gurdaspur ਦੇ ਇੱਕ ਪਿੰਡ ਦੇ ਨਾਲ ਇਸ ਸੰਬੰਧ ਰੱਖਦਾ ਨੌਜਵਾਨ, ਜੋ ਅਠਾਰਾਂ ਸਾਲ ਦੀ ਉਮਰ ਤੋਂ ਹੀ ਨਸ਼ੇ ਦਾ ਆਦੀ ਬਣ ਗਿਆ ਸੀ ਤੇ ਹੁਣ ਉਸਨੇ ਫੈਸਲਾ ਕਰ ਲਿਆ ਕਿ ਉਹ nasha ਛੁਡਾਊ ਕੇਂਦਰ ਦੇ ਵਿੱਚ ਦਾਖਲ ਹੋ ਕੇ ਨਸ਼ੇ ਤੋਂ ਛੁਟਕਾਰਾ ਪਾਵੇਗਾ।
ਮੇਰਾ ਨਾਂ ਅਨਮੋਲ ਅਤੇ ਮੈਂ ਭਾਜੀ ਦੋ ਹਜ਼ਾਰ ਛੇ ਦੇ ਵਿੱਚ ਕੀਤਾ ਸੀ ਸਟਾਰਟ nasha ਅਤੇ ਹੁਣ ਤੱਕ ਭਾਜੀ ਮੈਂ ਬਹੁਤ ਜ਼ਿਆਦਾ ਹੀ ਪੈਸੇ ਧੇਲੇ, ਪ੍ਰੋਪਰਟੀ ਵਗੈਰਾ, ਸੋਨਾ ਬੜਾ ਕੁਝ ਉਜਾੜ ਚੁੱਕਿਆ ਭਾਜੀ। ਅਤੇ ਹੁਣ ਭਾਜੀ ਐਂਡ ਹੋ ਗਿਆ ਦਾ, ਹੁਣ ਹੁਣ ਨਹੀਂ ਮਨ ਕਰਦਾ ਪਿਆ। ਹੁਣ ਕੀ ਰਹਿ ਹੀ ਨਹੀਂ ਕੁਛ ਗਿਆ ਅਤੇ ਹੁਣ ਕੀ ਕਰਾਂਗਾ ਮੈਂ? ਜਾਂ ਚੋਰੀ ਚਕਾਰੀ ਕਰਾਂਗਾ ਅਤੇ ਜਾਂ ਕੋਈ ਖੋਹ ਮਾਰੀ ਕਰਾਂਗਾ। ਭਾਜੀ ਬਹੁਤ ਹੀ ਤੁਹਾਨੂੰ ਮੈਂ ਗਿਣਤੀ 'ਚ ਹੀ ਨਹੀਂ, ਮੈਂ ਤੁਹਾਨੂੰ ਕੀ ਦੱਸਾਂ। ਮੇਰੇ ਘਰ ਦੇ ਜੇ ਘੱਟੋ ਘੱਟ ਵੀ ਸੱਠ ਪੈਂਹਠ ਲੱਖ ਰੁਪਈਆ ਪਿਆ ਸੀ, ਉਹ ਉਜਾੜਤਾ। ਮਾ ਮਕਾਨ ਮਕੂਨ ਸੀ, ਉਹ ਵੀ ਵੇਚ ਘੱਤੇ ਆ, ਮੇਰੇ ਨਾਂ ਹੀ ਸਾਰੇ, ਉਹ ਵੀ ਵੇਚ ਘੱਤੇ ਆ। ਅਤੇ ਹੁਣ ਰਹਿ ਗਿਆ ਦੋ ਤਿੰਨ ਰਹਿ ਗਈਆਂ। ਹੁਣ ਮਨ ਇਹੀ ਆਵਾਜ਼ ਦਿੰਦਾ ਕਿ ਜੇ ਉਹ ਵੀ ਵੇਚ ਦਿੱਤੇ ਤਾਂ ਫਿਰ ਤੂੰ ਸੜਕ 'ਤੇ ਆ ਜਾਏਗਾ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈ, ਫਿਰ ਤਾਂ ਭੀਖ ਮੰਗਣ ਵਾਲਾ ਸਿਸਟਮ ਹੋ ਜਾਣਾ। ਅਤੇ ਹੁਣ ਮੇਰਾ ਮਨ ਇਹ ਕਰਦਾ ਕਿ ਨਸ਼ਾ ਛੱਡ ਕੇ ਆਪਣੀ ਵਧੀਆ ਜ਼ਿੰਦਗੀ, ਕਿਉਂਕਿ ਹਜੇ ਤਾਂ ਮੇਰੀ ਉਮਰ ਵੀ ਕੁਛ ਨਹੀਂ ਹੈ, ਬਾਈ ਤੇਈ ਤੇਈ ਚੌਵੀ ਸਾਲ ਉਮਰ ਆ, ਅਤੇ ਛੱਡ ਕੇ ਆਪਣਾ ਮੈਰਿਜ ਮੁਰਿਜ ਕਰਾਈਏ, ਵਿਆਹ ਵੀ ਕਰਾਈਏ, ਆਪਣੇ ਬੱਚੇ ਵਗੈਰਾ, ਆਪਣੀ ਫੈਮਿਲੀ ਵਗੈਰਾ ਦੇ ਵਿੱਚ ਬਿਜ਼ੀ ਰਹੀਏ। ਇੱਥੇ ਮੈਂ ਸੱਤ ਤਰੀਕ ਦਾ ਆਇਆ ਦਾ ਏ ਅਤੇ ਇੱਥੇ ਸਰ ਬਹੁਤ ਹੀ ਵਧੀਆ ਹੋ ਰਿਹਾ, ਬਹੁਤ ਹੀ ਮਤਲਬ ਕਿ ਬਹੁਤ ਵਧੀਆ ਟਰੀਟ ਕਰਦੇ ਆ। ਇੱਥੇ ਸਵੇਰੇ ਸੱਤ ਵਜੇ ਉੱਠਦੇ ਆ, ਰੋਟੀ ਵਗੈਰਾ ਚਾਹ ਵਗੈਰਾ ਮਿਲਦੀ ਹੈ, ਪਹਿਲਾਂ ਚਾਹ ਮਿਲਦੀ ਹੈ, ਐਗ ਮਿਲਦੇ ਹੈ, ਰੋਟੀ ਮਤਲਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਆ ਰਹੀ ਹੈ। ਜਿੱਦਾਂ ਆਪਾਂ ਸਰਕਾਰੀ ਹੋਸਪਿਟਲ ਕਹਿ ਦਿੰਦੇ ਕਹਿ ਦਿੰਦੇ ਹਾਂ ਕਿ ਸੈਂਟਰ ਆ ਸਰਕਾਰੀ, ਕਿ ਰੋਟੀ ਨਹੀਂ ਵਧੀਆ ਹੁੰਦੀ ਇੱਥੇ, ਪਰ ਉਹ ਸਿਸਟਮ ਨਹੀਂ ਹੈ ਇੱਥੇ, ਹੈ ਸਰਕਾਰੀ ਹੈ, ਬਹੁਤ ਵਧੀਆ ਰੋਟੀ ਪਾਣੀ ਮਿਲਦਾ, ਕੌਂਸਲਿੰਗ ਬਹੁਤ ਵਧੀਆ ਕਰਦੇ ਆ। ਸਵੇਰੇ ਡੋਲੀ ਮੈਮ ਆਉਂਦੇ ਇੱਥੇ, ਯੋਗਾ ਕਰਾਉਂਦੇ ਆ ਅਤੇ ਬਹੁਤ ਵਧੀਆ ਨੂੰ ਟਰੀਟ ਕਰਦੇ ਆ। ਬੜੀਆਂ ਜਗ੍ਹਾ ਗਿਆ ਸਰ, ਅੰਮ੍ਰਿਤਸਰ ਦੇ ਵਿੱਚ ਬਹੁਤ ਜਗ੍ਹਾ, ਮਕਬੂਲਪੁਰਾ, ਗੁੱਜਰਪੁਰਾ, ਗਵਾਲ ਮੰਡੀ ਹੈ, ਬੜੇ ਗਾੜੀ ਹੈ ਅੰਮ੍ਰਿਤਸਰ 'ਤੇ। ਸਰ ਪੰਜਾਬ 'ਚ ਨਸ਼ਾ ਖਤਮ ਕਦੇ ਨਹੀਂ ਹੋ ਸਕਦਾ। ਇਹ ਇਹ ਆਪਾਂ ਹੀ ਖਤਮ ਕਰਾਂਗੇ ਤਾਂ ਹੋ ਸਕਦਾ ਇਹ। ਜੇ ਆਪਾਂ ਖਤਮ ਨਹੀਂ ਕਰਾਂਗੇ ਤਾਂ ਫਿਰ ਕਦੀ ਨਹੀਂ ਹੋ ਸਕਦਾ ਇਹ। ਆਪਾਂ ਇੱਕ ਇੱਕ ਕਰਕੇ, ਜੇ ਮੈਂ ਖਤਮ ਕਰਾਂਗਾ, ਜੇ ਅੱਜ ਮੈਂ ਛੱਡਾਂਗਾ, ਕੱਲ੍ਹ ਨੂੰ ਮੇਰੇ ਵੱਲ ਵੇਖ ਕੇ ਹੋਰ ਕੋਈ ਆਊਗਾ, ਹੋਰ ਕੋਈ ਛੱਡੂਗਾ। ਇਹ ਕਰਕੇ ਅੱਧਾ ਸਰ ਛੱਡਿਆ ਜਾਊਗਾ, ਉੱਦਾਂ ਸਰ ਨਹੀਂ, ਕਦੀ ਨਹੀਂ ਬੰਦ ਹੋ ਸਕਦਾ ਇਹ। ਸਰ ਇਹੀ ਇੱਕ ਅਪੀਲ ਹੈ ਕਿ ਮੇਰੇ ਜਿਹੜੇ ਵੀਰ ਭਰਾ ਜਿਹੜੇ ਨਸ਼ਾ ਕਰਦੇ ਆ, ਕੁਛ ਵੀ ਨਹੀਂ ਹੈ ਇਹ 'ਚ, ਸਭ ਜ਼ਿੰਦਗੀ ਬਰਬਾਦ ਹੈ। ਅਤੇ ਜਿੰਨਾ ਮਰਜ਼ੀ ਕਰ ਲਓ ਨਸ਼ਾ, ਇਹ ਕਦੀ ਵੀ ਤੁਹਾਡਾ ਢਿੱਡ ਨਹੀਂ ਭਰਨਾ ਏ। ਕੋਈ ਇਹ ਦੇਸੀ ਘਿਓ ਤਾਂ ਹੈ ਨਹੀਂ ਜਿਹੜਾ ਤੁਸੀਂ ਖਾ ਖਾ ਕੇ ਅਤੇ ਤਗੜੇ ਹੋਈ ਜਾਓਗੇ। ਇਹ ਜਿੰਨਾ ਕਰੀ ਜਾਓਗੇ ਉਨਾ ਤੁਸੀਂ ਮੌਤ ਦੇ ਵਿੱਚ ਡਿੱਗੀ ਜਾਓਗੇ, ਖੂਹ ਦੇ ਵਿੱਚ। ਅਤੇ ਇਹਦਾ ਮਤਲਬ ਸਰ ਮੇਰੇ ਹਿਸਾਬ ਦੇ ਨਾਲ ਨਹੀਂ ਕਰਨਾ ਚਾਹੀਦਾ। ਹੁਣ ਤੱਕ ਜਿੰਨ ਜਿੰਨੇ ਕਈ ਕਈ ਜਾਣੇ ਆ ਜਿਨ੍ਹਾਂ ਨੇ ਬੜਾ ਕੁਛ ਉਜਾੜ ਦਿੱਤਾ, ਹਜੇ ਵੀ ਅਕਲ ਨਾ ਆਵੇ ਤਾਂ ਬਹੁਤ ਗਲਤ ਗੱਲ ਹੈ।
ਨੌਜਵਾਨ ਨੇ ਕਿਹਾ ਕਿ ਉਸ ਨੂੰ ਲੱਗਦਾ ਹੈ ਜੇ ਉਹ ਬਚੀ ਖੁਚੀ ਜਾਇਦਾਦ ਵੀ ਨਸ਼ੇ ਦੇ ਵਿੱਚ ਗਵਾ ਬੈਠੇਗਾ ਤਾਂ ਉਹਨਾਂ ਦੇ ਦੋਨੋਂ ਭੈਣ ਭਰਾ ਸੜਕ ਤੇ ਆ ਜਾਣਗੇ। ਉਹ ਹੁਣ ਨਸ਼ਾ ਛੱਡਣ ਦਾ ਪੂਰਾ ਮਨ ਬਣਾ ਚੁੱਕਿਆ ਹੈ ਤੇ ਜ਼ਿੰਦਗੀ ਭਰ ਹੁਣ ਨਸ਼ੇ ਵੱਲ ਰੁਖ ਨਹੀਂ ਕਰੇਗਾ। ਉਸਨੇ ਇਹ ਵੀ ਦੱਸਿਆ ਕਿ ਪੰਜਾਬ ਦੇ ਵਿੱਚ ਨਸ਼ਾ ਆਮ ਮਿਲਦਾ ਹੈ। ਉਹ ਅੰਮ੍ਰਿਤਸਰ ਦੇ ਕਈ ਇਲਾਕਿਆਂ ਦੇ ਵਿੱਚ ਵੀ ਨਸ਼ਾ ਲੈਣ ਜਾਂਦਾ ਸੀ, ਪਰ ਨਸ਼ੇ ਦਾ ਅੰਤ ਆਖਰ ਮੌਤ ਹੀ ਹੁੰਦੀ ਹੈ। ਉਸਨੇ ਬਾਕੀ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਮੌਤ ਵੱਲ ਵਧਣ ਦੀ ਬਜਾਏ ਨਸ਼ਾ ਛੱਡਣ ਦਾ ਮਨ ਬਣਾਓ, ਤਾਂ ਹੀ ਉਹ ਹੌਲੀ-ਹੌਲੀ ਮੌਤ ਤੋਂ ਜ਼ਿੰਦਗੀ ਵੱਲ ਕਦਮ ਅੱਗੇ ਵਧਾ ਸਕਦੇ ਨੇ। gurdaspur ਤੋਂ ਰੋਹਿਤ ਗੁਪਤਾ, punjabi lok channel.